ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਵਿੱਚ ਸਵਰਗਵਾਸੀ ਸਰਦਾਰ Parkash Singh Badal ਜੀ ਦੇ ਵਾਰਸ ਬਣਨ ਦੀ ਨਕਲੀ ਦੌੜ ਚੱਲ ਰਹੀ ਹੈ, ਨਕਲੀ ਵਾਰਸ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਗੱਲ ਕਰ ਰਿਹਾ ਸਰਦਾਰ sukhdev dhindsa ਜੀ, ਤੁਸੀਂ ਪਾਰਟੀ ਦੀ ਪਿੱਠ ਛੁਰਾ ਮਾਰਿਆ ਤੇ ਸਰਦਾਰ Parkash Singh Badal ਜੀ ਨੇ ਤੁਹਾਨੂੰ ਪਾਰਟੀ ਤੋਂ ਕਿਹਾ ਸੀ ਕਿ ਤੁਸੀਂ ਹੁਣ ਚਲੋ, ਤੇ ਤੁਸੀਂ ਵਾਰਸ ਕਹਿੰਦੇ ਹੋ ਕਿ ਮੈਂ ਸਰਦਾਰ Parkash Singh Badal ਜੀ ਦਾ ਵਾਰਸ ਹਾਂ। ਸਰਦਾਰ Parkash Singh Badal ਜੀ ਤਾਂ ਕਹਿੰਦੇ ਹੁੰਦੇ ਸੀ ਕਿ ਪਾਰਟੀ ਮਾਂ ਹੁੰਦੀ ਹੈ ਤੇ ਪਾਰਟੀ ਲਈ ਆਪਾਂ ਨੂੰ ਸਾਰੀ ਮਿਹਨਤ ਕਰਨੀ ਚਾਹੀਦੀ ਹੈ, ਉਹਦੇ ਲਈ ਕੰਮ ਕਰਨਾ ਚਾਹੀਦਾ। ਪਰ ਤੁਸੀਂ ਤਾਂ ਪਾਰਟੀ ਦੀ ਨੀਤੀਆਂ ਨੂੰ ਛੱਡ ਕੇ ਆਰਐਸਐਸ ਦੀ ਨੀਤੀਆਂ ਅਪਣਾ ਲਈਆਂ ਸੀ। ਤੁਸੀਂ ਤਾਂ ਦਿੱਲੀ ਏਜੰਡੇ ਤੇ ਕੰਮ ਕਰ ਰਹੇ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਤੋੜ ਦਿੱਤੀ ਗਈ, ਤੁਹਾਡਾ ਇੱਕ ਬਿਆਨ ਤੱਕ ਨਹੀਂ ਆਇਆ। ਹੋਰ ਕਿੰਨੇ ਹੀ ਦਿੱਲੀ ਨੇ ਹਮਲੇ ਪੰਜਾਬ ਤੇ ਪੰਜਾਬੀ ਤੇ ਕੀਤੇ, ਤੁਸੀਂ ਉਹਨਾਂ ਦੀ ਕਦੇ ਪੈਰਵਾਈ ਨਹੀਂ ਕੀਤੀ, ਕਦੇ ਪਹਿਰੇਦਾਰੀ ਨਹੀਂ ਕੀਤੀ। ਹੁਣ ਤੇ ਤੁਸੀਂ ਹੁਣ ਦਿੱਲੀ ਦੇ ਥੱਲੇ ਲੱਗ ਕੇ ਕਹਿ ਰਹੇ ਹੋ ਕਿ ਮੈਂ ਸਰਦਾਰ Parkash Singh Badal ਜੀ ਦਾ ਵਾਰਸ ਹਾਂ। ਸੋ ਇਹ ਨਕਲੀ ਵਾਰਸ ਬਣਨ ਦੀ ਕੋਸ਼ਿਸ਼ ਨਾ ਕਰੋ, ਇਹਦੇ ਨਾਲ ਤੁਹਾਡਾ ਆਪਣਾ ਹੀ ਮਜ਼ਾਕ ਉੱਡਣਾ, ਸਾਰੇ ਪੰਜਾਬੀਆਂ ਨੇ ਤੁਹਾਡਾ ਮਜ਼ਾਕ ਉਡਾਉਣਾ ਹੈ ਕਿ ਤੁਸੀਂ ਕਿਵੇਂ ਧੋਖਾ ਦਿੱਤਾ ਸੀ ਪਾਰਟੀ ਨੂੰ ਤੇ ਸਰਦਾਰ Parkash Singh Badal ਜੀ ਨੂੰ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਤੇ ਤੁਸੀਂ ਅੱਜ ਨਕਲੀ ਵਾਰਸ ਤੁਹਾਨੂੰ ਬਣਾਉਣ ਵਾਲੇ ਵੀ ਮਜ਼ਾਕ ਦੇ ਪਾਤਰ ਬਣ ਰਹੇ ਨੇ ਤੇ ਤੁਸੀਂ ਬਣਨ ਵਾਲੇ ਵੀ। ਜੇ ਕੋਈ ਅਸਲ ਵਾਰਸ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹਨੇ ਪਾਰਟੀ ਦਾ ਝੰਡਾ ਚੱਕ ਕੇ ਦੋ ਵਾਰ ਸਰਕਾਰ ਬਣਾਉਣ 'ਚ ਮੁੱਖ ਭੂਮਿਕਾ ਨਿਭਾਈ, ਤੁਹਾਨੂੰ ਹਾਰਾਂ ਦੇ ਬਾਵਜੂਦ ਰਾਜ ਸਭਾ ਮੈਂਬਰ ਬਣਾਇਆ ਤੇ ਪੰਜਾਬ ਤੇ ਪੰਜਾਬੀਅਤ ਤੇ ਕੌਮ ਦੇ ਝੰਡੇ ਨੂੰ ਫੜ ਕੇ ਮੂਹਰੇ ਹੋ ਕੇ ਚੱਲ ਰਹੇ ਨੇ। ਭਾਵੇਂ ਦਿੱਲੀ ਦਾ ਟਿੱਲ ਤੱਕ ਜ਼ੋਰ ਲੱਗਿਆ ਰਹਿੰਦਾ ਦਿੱਲੀ ਏਜੰਡਾ ਲਾਗੂ ਕਰਨ ਲਈ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਤਰੀ ਪਦ ਛੱਡੇ, ਉਹ ਵਜ਼ੀਰੀਆਂ ਨੂੰ ਠੋਕਰਾਂ ਮਾਰੀਆਂ, ਸਮਝੌਤੇ ਤੋੜੇ, ਕਿਉਂਕਿ ਉਹ ਅਸਲ ਵਾਰਸ ਸੀ। ਸਰਦਾਰ Parkash Singh Badal ਜੀ ਕਹਿੰਦੇ ਹੁੰਦੇ ਸੀ ਕਿ ਕੌਮ ਲਈ, ਪੰਜਾਬ ਪੰਜਾਬੀਅਤ ਲਈ ਪਹਿਲਾਂ ਖੜਨਾ ਹੈ, ਤੇ ਤੁਸੀਂ ਕਦੇ ਖੜੇ ਨਹੀਂ, ਇਸ ਲਈ ਤੁਸੀਂ ਨਕਲੀ ਵਾਰਸ ਬਣ ਕੇ ਅੱਜ ਮਜ਼ਾਕ ਦੇ ਪਾਤਰ ਬਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਵਿੱਚ ਸਵਰਗਵਾਸੀ ਸਰਦਾਰ Parkash Singh Badal ਜੀ ਦੇ ਵਾਰਸ ਬਣਨ ਦੀ ਨਕਲੀ ਦੌੜ ਚੱਲ ਰਹੀ ਹੈ, ਨਕਲੀ ਵਾਰਸ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਗੱਲ ਕਰ ਰਿਹਾ ਸਰਦਾਰ sukhdev dhindsa ਜੀ, ਤੁਸੀਂ ਪਾਰਟੀ ਦੀ ਪਿੱਠ ਛੁਰਾ ਮਾਰਿਆ ਤੇ ਸਰਦਾਰ Parkash Singh Badal ਜੀ ਨੇ ਤੁਹਾਨੂੰ ਪਾਰਟੀ ਤੋਂ ਕਿਹਾ ਸੀ ਕਿ ਤੁਸੀਂ ਹੁਣ ਚਲੋ, ਤੇ ਤੁਸੀਂ ਵਾਰਸ ਕਹਿੰਦੇ ਹੋ ਕਿ ਮੈਂ ਸਰਦਾਰ Parkash Singh Badal ਜੀ ਦਾ ਵਾਰਸ ਹਾਂ। ਸਰਦਾਰ Parkash Singh Badal ਜੀ ਤਾਂ ਕਹਿੰਦੇ ਹੁੰਦੇ ਸੀ ਕਿ ਪਾਰਟੀ ਮਾਂ ਹੁੰਦੀ ਹੈ ਤੇ ਪਾਰਟੀ ਲਈ ਆਪਾਂ ਨੂੰ ਸਾਰੀ ਮਿਹਨਤ ਕਰਨੀ ਚਾਹੀਦੀ ਹੈ, ਉਹਦੇ ਲਈ ਕੰਮ ਕਰਨਾ ਚਾਹੀਦਾ। ਪਰ ਤੁਸੀਂ ਤਾਂ ਪਾਰਟੀ ਦੀ ਨੀਤੀਆਂ ਨੂੰ ਛੱਡ ਕੇ ਆਰਐਸਐਸ ਦੀ ਨੀਤੀਆਂ ਅਪਣਾ ਲਈਆਂ ਸੀ। ਤੁਸੀਂ ਤਾਂ ਦਿੱਲੀ ਏਜੰਡੇ ਤੇ ਕੰਮ ਕਰ ਰਹੇ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਤੋੜ ਦਿੱਤੀ ਗਈ, ਤੁਹਾਡਾ ਇੱਕ ਬਿਆਨ ਤੱਕ ਨਹੀਂ ਆਇਆ। ਹੋਰ ਕਿੰਨੇ ਹੀ ਦਿੱਲੀ ਨੇ ਹਮਲੇ ਪੰਜਾਬ ਤੇ ਪੰਜਾਬੀ ਤੇ ਕੀਤੇ, ਤੁਸੀਂ ਉਹਨਾਂ ਦੀ ਕਦੇ ਪੈਰਵਾਈ ਨਹੀਂ ਕੀਤੀ, ਕਦੇ ਪਹਿਰੇਦਾਰੀ ਨਹੀਂ ਕੀਤੀ। ਹੁਣ ਤੇ ਤੁਸੀਂ ਹੁਣ ਦਿੱਲੀ ਦੇ ਥੱਲੇ ਲੱਗ ਕੇ ਕਹਿ ਰਹੇ ਹੋ ਕਿ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਵਾਰਸ ਹਾਂ। ਸੋ ਇਹ ਨਕਲੀ ਵਾਰਸ ਬਣਨ ਦੀ ਕੋਸ਼ਿਸ਼ ਨਾ ਕਰੋ, ਇਹਦੇ ਨਾਲ ਤੁਹਾਡਾ ਆਪਣਾ ਹੀ ਮਜ਼ਾਕ ਉੱਡਣਾ, ਸਾਰੇ ਪੰਜਾਬੀਆਂ ਨੇ ਤੁਹਾਡਾ ਮਜ਼ਾਕ ਉਡਾਉਣਾ ਹੈ ਕਿ ਤੁਸੀਂ ਕਿਵੇਂ ਧੋਖਾ ਦਿੱਤਾ ਸੀ ਪਾਰਟੀ ਨੂੰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਤੇ ਤੁਸੀਂ ਅੱਜ ਨਕਲੀ ਵਾਰਸ ਤੁਹਾਨੂੰ ਬਣਾਉਣ ਵਾਲੇ ਵੀ ਮਜ਼ਾਕ ਦੇ ਪਾਤਰ ਬਣ ਰਹੇ ਨੇ ਤੇ ਤੁਸੀਂ ਬਣਨ ਵਾਲੇ ਵੀ। ਜੇ ਕੋਈ ਅਸਲ ਵਾਰਸ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹਨੇ ਪਾਰਟੀ ਦਾ ਝੰਡਾ ਚੱਕ ਕੇ ਦੋ ਵਾਰ ਸਰਕਾਰ ਬਣਾਉਣ 'ਚ ਮੁੱਖ ਭੂਮਿਕਾ ਨਿਭਾਈ, ਤੁਹਾਨੂੰ ਹਾਰਾਂ ਦੇ ਬਾਵਜੂਦ ਰਾਜ ਸਭਾ ਮੈਂਬਰ ਬਣਾਇਆ ਤੇ ਪੰਜਾਬ ਤੇ ਪੰਜਾਬੀਅਤ ਤੇ ਕੌਮ ਦੇ ਝੰਡੇ ਨੂੰ ਫੜ ਕੇ ਮੂਹਰੇ ਹੋ ਕੇ ਚੱਲ ਰਹੇ ਨੇ, ਭਾਵੇਂ ਦਿੱਲੀ ਦਾ ਟਿੱਲ ਤੱਕ ਜ਼ੋਰ ਲੱਗਿਆ ਰਹਿੰਦਾ ਦਿੱਲੀ ਏਜੰਡਾ ਲਾਗੂ ਕਰਨ ਲਈ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਤਰੀ ਪਦ ਛੱਡੇ, ਉਹ ਵਜ਼ੀਰੀਆਂ ਨੂੰ ਠੋਕਰਾਂ ਮਾਰੀਆਂ, ਸਮਝੌਤੇ ਤੋੜੇ, ਕਿਉਂਕਿ ਉਹ ਅਸਲ ਵਾਰਸ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ। ਕਹਿੰਦੇ ਹੁੰਦੇ ਸੀ ਕਿ ਕੌਮ ਲਈ, ਪੰਜਾਬ ਪੰਜਾਬੀਅਤ ਲਈ ਪਹਿਲਾਂ ਖੜਨਾ ਹੈ, ਤੇ ਤੁਸੀਂ ਕਦੇ ਖੜੇ ਨਹੀਂ, ਇਸ ਲਈ ਤੁਸੀਂ ਨਕਲੀ ਵਾਰਸ ਬਣ ਕੇ ਅੱਜ ਮਜ਼ਾਕ ਦੇ ਪਾਤਰ ਬਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।